ਹੈਲੋ ਜੀ, ਸਤਿ ਸ਼੍ਰੀ ਅਕਾਲ ਫਰੈਂਡਸ। ਜਿੱਦਾਂ ਕਿ ਤੁਸੀਂ ਮੇਰੀ ਪਿਛਲੀ ਵੀਡੀਓ 'ਚ ਦੇਖਿਆ ਸੀ, ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਗਏ ਸੀ, ਫਿਰ ਆਪਾਂ ਦੀਵਾਨ ਟੋਡਰਮਲ ਜੀ ਦੀ ਹਵੇਲੀ ਦੇਖੀ ਸੀ ਤੇ ਬਾਬਾ ਮੋਤੀ ਰਾਮ ਮਹਿਰਾ ਜੀ ਦਾ ਆਪਾਂ ਗੁਰਦੁਆਰਾ ਦੇਖ ਕੇ ਆਏ ਆ। ਤੇ ਹੁਣ ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਸ਼੍ਰੀ ਫਤਿਹ ਜੰਗ ਸਾਹਿਬ, ਜਿਹੜਾ ਕਿ ਚੱਪੜਚਿੜੀ ਮੋਹਾਲੀ ਦੇ ਵਿੱਚ ਆ। ਤੇ ਚਲੋ ਜੀ, ਆਪਾਂ ਵੀ ਕਰਦੇ ਆ ਦਰਸ਼ਨ ਤੇ ਤੁਹਾਨੂੰ ਵੀ ਕਰਾਉਨੇ ਆ। ਤੇ ਗੁਰਦੁਆਰਾ ਸਾਹਿਬ ਦਾ ਦੀਵਾਨ ਹਾਲ ਆ। ਤੇ ਹਾਂਜੀ ਫਰੈਂਡਸ, ਤੇ ਇਹ ਲੰਗਰ ਹਾਲ ਆ ਤੇ ਇੱਥੇ ਅਸੀਂ ਚਾਹ ਪੀਣ ਲਈ ਰੁਕੇ ਸੀਗੇ ਦਰਸ਼ਨ ਕਰਨ ਤੋਂ ਬਾਅਦ। ਤੇ ਹਾਂਜੀ ਫਰੈਂਡਸ, ਤੁਸੀਂ ਇਹ ਦੇਖ ਸਕਦੇ ਹੋ ਤੇ ਅਸੀਂ ਪਹੁੰਚ ਚੁੱਕੇ ਹਾਂ ਫਤਿਹ ਬੁਰਜ ਚੱਪੜਚਿੜੀ, ਜਿਹੜਾ ਚੰਡੀਗੜ੍ਹ ਮੋਹਾਲੀ ਦੇ ਵਿੱਚ ਆ। ਤੇ ਚੰਡੀਗੜ੍ਹ ਤੋਂ ਜਿਹੜਾ 22-23 ਕਿਲੋਮੀਟਰ ਦੀ ਦੂਰੀ ਤੇ ਸਥਿਤ ਆ, ਲਾਂਡਰਾ ਰੋਡ ਤੇ ਆ ਸਮਾਰਕ ਬਣਿਆ।
ਹਾਂਜੀ, ਤੇ ਅਸੀਂ ਹੁਣ ਪਹੁੰਚ ਗਏ ਬਾਬਾ ਬੰਦਾ ਸਿੰਘ ਬਹਾਦਰ, ਜਿਹੜਾ ਇਹ ਯਾਦਗਾਰੀ, ਜਿਹੜਾ ਜਿੱਥੇ ਇਹਨਾਂ ਨੇ ਚੱਪੜਚਿੜੀ ਦੇ ਵਿੱਚ ਲੜਾਈ ਲੜੀ ਸੀਗੀ, ਅਸੀਂ ਉੱਥੇ ਪਹੁੰਚ ਗਏ ਹਾਂ। ਚਲੋ ਜੀ, ਉੱਥੇ ਦੇ ਤੁਹਾਨੂੰ ਦਰਸ਼ਨ ਕਰਾਉਨੇ ਆ। ਚਲੋ ਆ ਜਾਓ, ਆ ਜਾਓ ਸਾਰੇ।
ਤੇ ਹਾਂਜੀ ਫਰੈਂਡਸ, ਤੁਸੀਂ ਦੇਖ ਸਕਦੇ ਹੋ ਤੇ ਮੇਨਟੇਨੈਂਸ ਕਿੰਨੀ ਆ ਤੇ ਇੱਥੇ ਫੁਆਰੇ ਲੱਗੇ ਆ, ਬਹੁਤ ਹੀ ਵਧੀਆ ਗ੍ਰੀਨਰੀ ਆ। ਤੇ ਮੇਨ ਗੇਟ ਤੋਂ ਜਿਹੜਾ ਬਾਹਰਲੀ ਸਾਈਡ ਤੇ ਆ ਇਹ, ਤੇ ਜਦੋਂ ਐਂਟਰ ਕਰਦਿਆਂ ਨੂੰ ਆ ਤੁਹਾਨੂੰ ਇਹ ਦਿਖੂਗਾ ਤੁਹਾਨੂੰ। ਤੇ ਹਾਂਜੀ ਫਰੈਂਡਸ, ਇਹ ਜਿਹੜਾ ਮਤਲਬ ਇਹਦਾ ਖੁੱਲਣ ਦਾ ਸਮਾਂ ਕੀ ਆ, 10 ਵਜੇ ਤੋਂ ਲੈ ਕੇ 8 ਵਜੇ ਤੱਕ ਆ। ਤੇ ਸੋਮਵਾਰ ਤੇ ਜਿਹੜੀ ਕੌਮੀ ਜਿਹੜੀ ਛੁੱਟੀਆਂ ਨੂੰ ਇਹ ਬੰਦ ਰਹਿੰਦਾ ਆ। ਤੇ ਜਿਹੜਾ ਕਿ ਕਹਿੰਦੇ ਕਿ ਵਹੀਕਲ ਅੰਦਰ ਨਹੀਂ ਲਿਜਾ ਸਕਦੇ ਤੇ ਬਾਹਰ ਤੁਸੀਂ ਪਾਰਕਿੰਗ ਕਰਕੇ ਤਾਂ ਤੁਸੀਂ ਅੰਦਰ ਜਾ ਸਕਦੇ ਆ। ਤੇ ਤੁਸੀਂ ਦੇਖ ਸਕਦੇ ਹੋ, ਤੇ ਇਹ ਮੇਨ ਗੇਟ ਤੋਂ ਹੁਣ ਅਸੀਂ ਐਂਟਰ ਕਰਾਂਗੇ ਅੰਦਰ ਤੇ ਦਰਵਾਜ਼ੇ ਤੋਂ। ਤੇ ਹਾਂਜੀ ਫਰੈਂਡਸ, ਜਦੋਂ ਅਸੀਂ ਐਂਟਰ ਕੀਤੇ ਤੇ ਸਾਨੂੰ ਇੱਥੇ ਸਿਕਿਉਰਿਟੀ ਗਾਰਡ ਇੱਥੇ ਲੇਡੀ ਸੀਗੇ ਤੇ ਉਹਨਾਂ ਨੇ ਸਾਡਾ ਨਾਮ ਤੇ ਫੋਨ ਨੰਬਰ ਉਹਨਾਂ ਨੇ ਨੋਟ ਕਰਵਾਇਆ। ਤੇ ਜਿਹੜੇ ਵੀ ਆਉਂਦੇ ਉਹ ਸਾਰਿਆਂ ਦਾ ਨਾਮ ਤੇ ਕਿੱਥੋਂ ਆਏ ਆ ਤੇ ਫੋਨ ਨੰਬਰ ਨੋਟ ਕਰਵਾਉਂਦੇ ਆ। ਤੇ ਤੁਸੀਂ ਇਹ ਦੇਖੋ ਤੇ ਇਹ ਹੈਗਾ ਅੰਦਰਲਾ ਦ੍ਰਿਸ਼ ਤੇ ਬਾਬਾ ਬੰਦਾ ਸਿੰਘ ਬਹਾਦਰ ਦਾ ਜਿਹੜਾ ਸਕਲਚਰ ਆ। ਤੇ ਉਹਨਾਂ ਨੇ ਮੇਨ ਜਿਹੜਾ ਕੀ ਲਿਖਿਆ ਹੈ ਕਿ ਟਿੱਲਿਆਂ ਤੇ ਚੜ੍ਹਨਾ ਮਨਾ ਆ ਤੇ ਤਲਾਬ ਤੋਂ ਕਹਿੰਦੇ ਦੂਰ ਰਹੋ, ਤੇ ਜਦੋਂ ਜਿਹੜੀ ਕਿ ਫੋਟੋਗ੍ਰਾਫੀ ਕਰਦੇ ਆ ਤੇ ਥੋੜਾ ਜਿਹਾ ਯਾਦਗਾਰ ਦੇ ਸਤਿਕਾਰ ਵਜੋਂ ਕਰੋ। ਤੇ ਜਿਹੜਾ ਫਤਿਹ ਬੁਰਜ ਆ, ਇਹ ਤੁਹਾਨੂੰ ਦੱਸ ਦਈਏ ਕਿ ਇਹ ਜਿਹੜਾ ਸਮਾਰਕ ਹੈ 11 ਮਹੀਨਿਆਂ 'ਚ ਤਿਆਰ ਹੋਇਆ ਸੀ ਤੇ 46 ਕਰੋੜ 2 ਲੱਖ ਦੀ ਲਾਗਤ ਨਾਲ ਤਿਆਰ ਕੀਤਾ ਗਿਆ ਸੀ ਇਹ। ਤੇ ਹਾਂਜੀ ਫਰੈਂਡਸ, ਇਸ ਜਿਹੜੀ ਬੁਰਜ ਦੀਆਂ ਨਾ ਜਿਹੜੀਆਂ ਤਿੰਨ ਮੰਜ਼ਿਲਾਂ ਆ, ਜਿਹੜੀ ਪਹਿਲੀ ਮੰਜ਼ਿਲ ਆ 67 ਫੁੱਟ ਤੇ ਆ ਬਣਾਈ ਗਈ ਆ ਤੇ ਜਿਹੜੀ ਸਮਾਣਾ ਦੀ ਜਿੱਤ ਨੂੰ ਜਿਹੜੀ ਦਰਸਾਉਂਦੀ ਆ। ਤੇ ਜਿਹੜੀ ਦੂਸਰੀ ਮੰਜ਼ਿਲ ਆ ਉਹ 117 ਫੁੱਟ ਤੇ ਬਣਾਈ ਗਈ ਸੀ ਤੇ ਜਿਹੜੀ ਇਹ ਸੰਢੋਰਾ ਦੀ ਜਿੱਤ ਨੂੰ ਦਰਸਾਉਂਦਾ। ਤੇ ਤੀਸਰੀ ਮੰਜ਼ਿਲ 220 ਫੁੱਟ ਤੇ ਬਣਾਈ ਗਈ ਸੀ, ਜਿਹੜੀ ਚੱਪੜਚਿੜੀ ਦੇ ਮੈਦਾਨ 'ਚ ਹੋਈ, ਜਿਹੜੀ ਸਰਹੰਦ ਦੀ ਫਤਿਹ ਦੀ ਜਿੱਤ ਨੂੰ ਦਰਸਾਉਂਦਾ ਆ। ਤੇ ਇੱਕ ਤਲਾਬ ਵੀ ਇਹਦੇ ਵਿੱਚ ਬਣਿਆ ਹੋਇਆ ਆ। ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਲ ਜਿਹੜੇ ਪੰਜ ਜਰਨੈਲਾਂ ਦੇ ਸਕਲਚਰ ਇੱਥੇ ਬਣਾਏ ਗਏ ਆ।
ਤੇ ਹਾਂਜੀ ਫਰੈਂਡਸ, ਤੁਸੀਂ ਇਹ ਦੇਖ ਸਕਦੇ ਭਾਈ ਆਲੀ ਸਿੰਘ ਜੀ ਦਾ ਜਿਹੜਾ ਆ ਇਹ ਸਕਲਚਰ ਬਣਾਇਆ ਆ ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਜਿਹੜੇ ਪੰਜਾਂ ਜਰਨੈਲਾਂ ਚੋਂ ਇਹ ਇੱਕ ਸਨ। ਤੇ ਹਾਂਜੀ, ਇਹ ਤੁਸੀਂ ਭਾਈ ਮਾਲੀ ਸਿੰਘ ਜੀ ਨੂੰ ਦੇਖ ਸਕਦੇ ਹੋ, ਇਹਨਾਂ ਦਾ ਸਕਲਚਰ। ਜਿਹੜੇ ਭਾਈ ਆਲੀ ਸਿੰਘ ਤੇ ਭਾਈ ਮਾਲੀ ਸਿੰਘ, ਇਹ ਦੋਨੇ ਜਿਹੜੇ ਸਰਹੰਦ ਦੇ ਜਿਹੜੇ ਸੂਬੇ ਦੀ ਨੌਕਰੀ ਛੱਡ ਕੇ ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਲ ਸੰਘਰਸ਼ ਦੇ ਵਿੱਚ ਪੂਰਾ ਸਾਥ ਦਿੱਤਾ ਸੀ। ਤੇ ਹਾਂਜੀ, ਹੁਣ ਤੁਸੀਂ ਜਿਹੜਾ ਸਕਲਚਰ ਦੇਖੋਗੇ ਭਾਈ ਬਾਜ ਸਿੰਘ ਜੀ ਦਾ ਆ। ਤੇ ਜਦੋਂ ਚੱਪੜਚਿੜੀ ਦੀ ਜਿਹੜੀ ਫਤਿਹ ਤੋਂ ਬਾਅਦ ਜਿਹੜੀ ਲੜਾਈ ਹੋਈ ਸੀ ਤਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸਰਹੰਦ ਦਾ ਜਿਹੜਾ ਪਹਿਲਾ ਸੂਬੇਦਾਰ ਨਿਯੁਕਤ ਕੀਤਾ ਸੀ ਤੇ ਉਹ ਭਾਈ ਬਾਜ ਸਿੰਘ ਜੀ ਨੂੰ ਕੀਤਾ ਸੀਗਾ। ਤੇ ਹਾਂਜੀ, ਮੈਂ ਹੁਣ ਤੁਹਾਨੂੰ ਫਿਰ ਦੱਸ ਦੇਵਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਜਿਹੜੇ ਜਰਨੈਲਾਂ ਦੇ ਜਿਹੜੇ ਸਕਲਚਰਾਂ ਦੇ ਨਾਮ। ਭਾਈ ਫਤਿਹ ਸਿੰਘ ਜੀ ਦਾ ਹੈ ਇੱਥੇ, ਭਾਈ ਆਲੀ ਸਿੰਘ ਜੀ ਦਾ ਹੈ, ਭਾਈ ਮਾਲੀ ਸਿੰਘ ਜੀ ਦਾ ਹੈ, ਭਾਈ ਰਾਮ ਸਿੰਘ ਜੀ ਦਾ, ਭਾਈ ਬਾਜ ਸਿੰਘ ਜੀ ਦਾ। ਜਿਹੜਾ ਕਿ ਇੱਥੇ ਦੀ ਮੇਨ ਚੀਜ਼ ਮੈਨੂੰ ਲੱਗੀ, ਇਹ ਬਹੁਤ ਸਾਫ਼ ਸੁਥਰਾ ਸੀਗਾ ਤੇ ਇੱਥੇ ਬਹੁਤ ਗ੍ਰੀਨਰੀ ਨੂੰ ਜਿਹੜਾ ਬਹੁਤ ਜ਼ਿਆਦਾ ਮੇਨਟੇਨੈਂਸ ਕਰਕੇ ਰੱਖਿਆ ਹੈ। ਹਾਂਜੀ ਫਰੈਂਡਸ, ਜਿਹੜਾ ਚੱਪੜਚਿੜੀ ਇੱਕ ਛੋਟਾ ਜਿਹਾ ਪਿੰਡ ਹੈ, ਜਿਹੜਾ ਲੋਕੇਟਡ ਕਿੱਥੇ ਹੈ, ਜਿਹੜਾ ਸਾਹਿਬਜ਼ਾਦਾ ਅਜੀਤ ਸਿੰਘ ਜਿਹੜਾ ਨਗਰ ਆ ਨਾ, ਡਿਸਟ੍ਰਿਕਟ ਮੋਹਾਲੀ ਦੇ ਵਿੱਚ, ਪੰਜਾਬ ਵਿੱਚ ਆ। ਤੇ ਹਾਂਜੀ ਫਰੈਂਡਸ, ਇਹ ਜਿਹੜਾ ਇੰਡੀਆ ਦੇ ਵਿੱਚ ਸਭ ਤੋਂ ਜਿਹੜਾ ਆ ਟਾਲੈਸਟ ਟਾਵਰ ਆ, ਸਭ ਤੋਂ ਵੱਡਾ ਇਹ। ਤੇ ਜਿਹੜਾ ਕਿੰਨੇ ਫੁੱਟ ਆ ਇਹ? 328 ਫੁੱਟ ਇਹ ਟਾਵਰ ਹੈ, ਉੱਚਾ ਆ ਇਹ। ਸੋ ਹਾਂਜੀ, ਇੱਧਰ ਹੁਣ ਅਸੀਂ ਸਾਰੇ ਦਰਸ਼ਨ ਕਰਨ ਤੋਂ ਬਾਅਦ ਹੁਣ ਇੱਧਰ ਆਏ ਆ ਤੇ ਇੱਥੇ ਹੈਗੇ ਝੂਲੇ। ਤੇ ਸਭ ਤੋਂ ਮੈਨੂੰ ਮੇਨ ਨੈਗੇਟਿਵ ਪੁਆਇੰਟ ਇੱਥੇ ਦਾ ਇਹ ਲੱਗਾ, ਇੱਥੇ ਝੂਲੇ ਨਹੀਂ ਹੋਣੇ ਚਾਹੀਦੇ ਸੀ, ਕਿਉਂ ਬੱਚਿਆਂ ਨੂੰ ਅਸੀਂ ਆਪਣੇ ਸਿੱਖ ਇਤਿਹਾਸ ਨਾਲ ਜਾਣੂ ਕਰਵਾਉਣਾ ਤੇ ਬੱਚੇ ਉੱਥੇ ਤੱਕ ਜਾਂਦੇ ਨਹੀਂ ਹੈਗੇ, ਝੂਟਿਆਂ ਤੱਕ ਹੀ ਸੀਮਤ ਰਹਿ ਜਾਂਦੇ ਆ। ਤੇ ਝੂਟੇ ਦੇਖ ਕੇ ਜਿਹੜੇ ਝੂਲੇ ਇੰਨੇ ਲੱਗੇ ਹੋਏ ਆ ਤੇ ਬੱਚਿਆਂ ਨੂੰ ਆਪਣਾ ਮਤਲਬ ਆਪਣੇ ਹਿਸਟਰੀ ਦੇ ਨਾਲ ਕੀ ਉਹਨਾਂ ਨੇ ਜੋੜਨਾ, ਉਹਨਾਂ ਨੂੰ ਤਾਂ ਸਿਰਫ ਝੂਲੇ ਹੀ ਚਾਹੀਦੇ ਆ। ਸੋ ਬਸ ਬਾਕੀ ਉਹ ਠੀਕ ਲੱਗਾ, ਬਸ ਝੂਲੇ ਨਹੀਂ ਹੋਣੇ ਚਾਹੀਦੇ ਸੀਗੇ। ਹਾਂਜੀ ਫਰੈਂਡਸ, ਤੇ ਅਸੀਂ ਹੁਣ ਪਹੁੰਚ ਗਏ ਸੀ ਗੁਰਦੁਆਰਾ ਅਟਕ ਸਾਹਿਬ, ਜਿਹੜਾ ਪਿੰਡ ਸਹੇੜੀ 'ਚ ਆ, ਜਿਹੜਾ ਗੰਗੂ ਬ੍ਰਾਹਮਣ ਦਾ ਇਹ ਪਿੰਡ ਆ। ਤੇ ਉਹ ਇਤਿਹਾਸਿਕ ਜਿਹੜਾ ਪਿੰਡ ਆ, ਜਿੱਥੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਨੇ ਇੱਥੇ ਰਾਤ ਬਤੀਤ ਕੀਤੀ ਸੀ। ਜਦੋਂ ਸਰਸਾ ਨਦੀ ਪਾਰ ਕਰਦੇ, ਜਦੋਂ ਪਰਿਵਾਰ ਵਿਛੜ ਗਿਆ ਸੀ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦੇ, ਤਾਂ ਗੰਗੂ ਬ੍ਰਾਹਮਣ ਆਪਣੇ ਪਿੰਡ ਸਹੇੜੀ ਲੈ ਆਇਆ ਸੀ। ਤਾਂ ਇਹ ਜਿਹੜਾ ਗੁਰੂ ਸਾਹਿਬਾਨ ਦਾ ਜਿਹੜਾ ਕਿ ਗੰਗੂ ਬ੍ਰਾਹਮਣ ਪੁਰਾਣਾ ਰਸੋਈਆ ਸੀ। ਹਾਂਜੀ, ਤੇ ਇੱਥੇ ਹੀ ਜਿਹੜੇ ਗੰਗੂ ਬ੍ਰਾਹਮਣ ਨੇ ਜਿਹੜੇ ਮਾਤਾ ਗੁਜਰ ਕੌਰ ਜੀ ਦੀਆਂ ਸੋਨੇ ਦੀਆਂ ਮੋਹਰਾਂ ਚੋਰੀ ਕੀਤੀਆਂ ਸੀਗੀਆਂ। ਤੇ ਉਹ ਇਹ ਉਸ ਵੇਲੇ ਗੰਗੂ ਦਾ ਜਿਹੜਾ ਘਰ ਸੀ, ਜਿਹਦੀਆਂ ਛੋਟੀਆਂ ਇੱਟਾਂ ਅੱਜ ਵੀ ਉਸ ਦੇ ਵੇਲੇ ਦੇ ਇਤਿਹਾਸ ਦੀ ਗਵਾਹੀ ਭਰਦੀਆਂ ਆ। ਤੇ ਤੁਸੀਂ ਇਹ ਦੇਖ ਸਕਦੇ ਹੋ, ਇਹ ਪੁਰਾਤਨ ਇਹ ਜਿਹੜਾ ਮੰਜਾ ਆ ਤੇ ਜਿੱਥੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਦੀ ਚਰਨ ਛੋਹ ਪ੍ਰਾਪਤ ਆ, ਜਿੱਥੇ ਇਹਨਾਂ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੇ ਵਿਸ਼ਰਾਮ ਕੀਤਾ ਸੀ। ਇਹ ਪੁਰਾਤਨ ਮੰਜਾ ਆ।
ਤੇ ਹੁਣ ਅਸੀਂ ਪਹੁੰਚ ਗਏ ਸੀ ਗੁਰਦੁਆਰਾ ਸ਼੍ਰੀ ਕੋਤਵਾਲੀ ਸਾਹਿਬ, ਜਿੱਥੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਨੇ ਇੱਕ ਰਾਤ ਬਿਤਾਈ ਸੀ ਇੱਥੇ ਜੇਲ੍ਹ ਦੇ ਵਿੱਚ। ਤੇ ਇਹ ਬਾਜ਼ਾਰ ਦੇ ਵਿੱਚ ਗੁਰਦੁਆਰਾ ਸਾਹਿਬ ਆ ਤੇ ਅਸੀਂ ਗੱਡੀ ਪਿੱਛੇ ਹੀ ਪਾਰਕ ਕਰਕੇ ਆ ਗਏ ਸੀ, ਕਿਉਂ ਇੱਥੇ ਬਾਜ਼ਾਰ ਦੇ ਵਿੱਚ ਗੁਰਦੁਆਰਾ ਸਾਹਿਬ ਆ ਤੇ ਪਾਰਕਿੰਗ ਇੱਥੇ ਨਹੀਂ ਸੀ। ਤੇ ਹੁਣ ਚਲੋ ਜੀ ਅਸੀਂ ਵੀ ਘਰ ਚੱਲਦੇ ਹਾਂ ਤੇ ਦਰਸ਼ਨ ਕਰਦੇ ਹਾਂ ਤੇ ਤੁਹਾਨੂੰ ਵੀ ਕਰਾਉਂਦੇ ਹਾਂ। ਇਹ ਮੋਰਿੰਡੇ ਦੇ ਵਿੱਚ ਆ, ਜ਼ਿਲ੍ਹਾ ਰੋਪੜ ਦੇ ਵਿੱਚ ਪੈਂਦਾ ਇਹ ਗੁਰਦੁਆਰਾ ਸਾਹਿਬ। ਤੇ ਇੱਥੇ ਜਿਹੜੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਨੇ ਇੱਕ ਰਾਤ ਬਿਤਾਈ ਸੀ। ਇਹ ਜਿਹੜੀਆਂ ਛੋਟੀਆਂ ਲਾਲ ਇੱਟਾਂ ਨਾਲ ਬਣੀ ਹੋਈ ਹੈ, ਉਸ ਵੇਲੇ ਦੀ ਕੋਤਵਾਲੀ ਆ, ਜਿੱਥੇ ਹੁਣ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਪ੍ਰਕਾਸ਼ ਆ। ਇਸ ਥਾਂ ਤੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਨੇ ਇੱਕ ਰਾਤ ਬਿਤਾਈ ਸੀ ਭੁੱਖਣ ਭਾਣੇ। ਤੇ ਹਾਂਜੀ ਫਰੈਂਡਸ, ਇਹ ਪੁਰਾਤਨ ਜਿਹੜੇ ਆ ਸ਼੍ਰੀ ਕੋਤਵਾਲੀ ਸਾਹਿਬ ਦੇ ਜਿਹੜੇ ਇਤਿਹਾਸਿਕ ਦਰਵਾਜ਼ੇ ਆ, ਤੇ ਤੁਸੀਂ ਦੇਖ ਸਕਦੇ ਹੋ ਇਹ ਜਿਹੜਾ ਪੁਰਾਤਨ ਜਿਹੜੀ ਫੋਟੋ ਆ, ਜਦੋਂ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਨੂੰ ਇਸ ਹਵਾਲਾਤ ਵਿੱਚ ਰੱਖਿਆ ਸੀ, ਤੇ ਇਸ ਤਰ੍ਹਾਂ ਦਾ ਦ੍ਰਿਸ਼ ਮਤਲਬ ਤੁਸੀਂ ਦੇਖ ਸਕਦੇ ਹੋ, ਇਹ ਐਵੇਂ ਦਾ ਉਦੋਂ ਦਿਖਦਾ ਸੀਗਾ ਇਹ ਕੋਤਵਾਲੀ ਦਾ। ਸੋ ਹੁਣ ਇੱਥੇ ਇਸ ਥਾਂ ਦਾ ਨਾਮ ਗੁਰਦੁਆਰਾ ਸ਼੍ਰੀ ਕੋਤਵਾਲੀ ਸਾਹਿਬ ਪੈ ਗਿਆ ਤੇ ਇਹ ਇੱਥੇ ਦੀ ਹਿਸਟਰੀ ਆ ਤੇ ਤੁਸੀਂ ਪੜ੍ਹ ਸਕਦੇ ਹੋ। ਤੇ ਹੁਣ ਅਸੀਂ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕਣ ਤੋਂ ਬਾਅਦ ਅੱਗੇ ਅਸੀਂ ਹੁਣ ਹੋਰ ਚੱਲ ਪਏ ਹਾਂ। ਤੇ ਹੁਣ ਆਪਾਂ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ, ਹੁਣ ਅਸੀਂ ਅੱਗੇ ਹੋਰ ਦਰਸ਼ਨ ਕਰਾਂਗੇ ਤੇ ਤੁਹਾਨੂੰ ਵੀ ਕਰਵਾਵਾਂਗੇ। ਹਾਂਜੀ ਫਰੈਂਡਸ, ਜਦੋਂ ਗੰਗੂ ਬ੍ਰਾਹਮਣ ਨੇ ਜਦੋਂ ਇੱਥੇ ਮੋਰਿੰਡੇ ਦੇ ਵਿੱਚ ਜਦੋਂ ਇੱਥੇ ਸ਼ਿਕਾਇਤ ਕੀਤੀ ਸੀ ਕੋਤਵਾਲੀ ਦੇ ਵਿੱਚ, ਤਾਂ ਉਸ ਸਮੇਂ ਜਿਹੜੇ ਕਿ ਜਾਨੀ ਖਾਨ ਤੇ ਮਾਨੀ ਖਾਨ ਡਿਊਟੀ ਕਰਦੇ ਸਨ, ਤਾਂ ਉਹਨਾਂ ਨੇ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਨੂੰ ਗ੍ਰਿਫਤਾਰ ਕਰਕੇ ਇੱਥੇ ਲਿਆਂਦਾ ਸੀ ਤੇ ਇੱਥੋਂ ਹੀ ਅਗਲੇ ਦਿਨ ਸਰਹੰਦ ਲੈ ਕੇ ਗਏ ਸੀ। ਤੇ ਹੁਣ ਅਸੀਂ ਪਹੁੰਚ ਗਏ ਹਾਂ ਜੀ ਸਿੱਧੇ ਆਪਾਂ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ, ਜਿਹਨੂੰ ਚਮਕੌਰ ਸਾਹਿਬ ਕਹਿੰਦੇ, ਜਿਹੜਾ ਰੂਪਨਗਰ ਦੇ ਵਿੱਚ ਆ ਇਹ। ਤੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਜੀ ਚਮਕੌਰ ਦੀ ਗੜ੍ਹੀ ਦੇ ਵਿੱਚ ਜੰਗ ਲੜਦੇ ਲੜਦੇ ਜਿੱਥੇ ਸ਼ਹੀਦੀਆਂ ਪਾ ਗਏ ਸੀ। ਤੇ ਚਲੋ ਜੀ ਆਪਾਂ ਵੀ ਚੱਲਦੇ ਹਾਂ, ਦਰਸ਼ਨ ਕਰਦੇ ਹਾਂ ਤੇ ਤੁਹਾਨੂੰ ਵੀ ਕਰਵਾਉਂਦੇ ਹਾਂ।
ਮਨ ਚੱਲ।
ਤੇ ਹਾਂਜੀ ਫਰੈਂਡਸ, ਤੁਸੀਂ ਦੇਖ ਸਕਦੇ ਹੋ ਸਾਹਮਣੇ ਗੁਰੂ ਕਾ ਲੰਗਰ ਆ ਤੇ ਇਸ ਸਾਈਡ ਜਿਹੜੇ ਆ ਵਾਸ਼ਰੂਮ ਬਣੇ ਹੋਏ ਆ। ਤੇ ਹਾਂਜੀ ਫਰੈਂਡਸ, ਜਿੱਦਾਂ ਕਿ ਤੁਸੀਂ ਦੇਖਿਆ ਹੋਣਾ, ਅਸੀਂ ਇੱਕ ਦਿਨ 'ਚ ਸਾਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕੀਤੇ ਤੇ ਸਾਨੂੰ ਇੱਥੇ ਪਹੁੰਚਦਿਆਂ ਪਹੁੰਚਦਿਆਂ ਚਮਕੌਰ ਸਾਹਿਬ ਸਾਨੂੰ ਕਾਫੀ ਹਨੇਰਾ ਹੋ ਗਿਆ ਸੀਗਾ ਤੇ ਸਾਨੂੰ ਸ਼ਾਮਾਂ ਪੈ ਗਈਆਂ ਸੀਗੀਆਂ। ਤੇ ਚਲੋ ਜੀ, ਜਿੰਨੇ ਵੀ ਅਸੀਂ ਦਰਸ਼ਨ ਕੀਤੇ ਤੁਹਾਨੂੰ ਵੀ ਕਰਵਾਨੇ ਆ ਜ਼ਰੂਰ, ਤੇ ਤੁਸੀਂ ਜ਼ਰੂਰ ਵੀਡੀਓ 'ਚ ਦਰਸ਼ਨ ਕਰਿਓ। ਤੇ ਚਮਕੌਰ ਦੀ ਗੜੀ ਆ, ਜਿੱਥੇ ਵੱਡੇ ਸਾਹਿਬਜ਼ਾਦਿਆਂ ਨੇ ਜਿਹੜੀ ਜੰਗ ਲੜੀ ਸੀ। ਤੇ ਥੋੜੀ ਜਿਹੀ ਵੀਡੀਓ ਮੇਰੇ ਤੋਂ ਬਣਾ ਹੋਈ ਆ, ਹਨੇਰਾ ਕਾਫੀ ਹੋ ਗਿਆ ਸੀਗਾ ਤੇ ਆਪਾਂ ਇੱਥੋਂ ਹੀ ਚਾਲੇ ਪਾ ਲਏ ਸੀਗੇ। ਜੇ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਜੀ। ਸਤਿ ਸ਼੍ਰੀ ਅਕਾਲ ਜੀ।